ਕਣਕ ਦੀ ਫਸਲ ਤੇ ਤਾਂ ਝਾੜ ਤੇ ਫਰਕ ਪੈਣਾ ਜੀ, ਗਰਮੀ ਨਾਲ ਝਾੜ ਘਟਣਾ ਜੀ, ਟੈਂਪਰੇਚਰ ਆਮ ਨਾਲੋਂ ਜ਼ਿਆਦਾ ਚੱਲੇ। ਸਰਕਾਰ ਨੂੰ ਤਾਂ ਇਹੀ ਹੈ ਜੀ, ਮੁਆਵਜ਼ਾ ਦੇਣ ਥੋੜ੍ਹਾ ਬਹੁਤਾ, ਪਰ ਕੁਇੰਟਲ ਦੇ ਬੋਨਸ ਦੇ ਦੇਣ ਤਾਂ ਉਹਨਾਂ ਉਹਨਾਂ ਕੁ ਭਰਪਾਈ ਪੂਰੀ ਹੋ ਜਾਂਦੀ ਹੈ ਜਿੰਨਾ ਕੁ ਝਾੜ ਘਟਣਾ ਜੀ। ਤੇ ਖਰਚੇ ਬਹੁਤ ਆ ਜੀ, ਖਰਚਾ ਤਾਂ ਜ਼ਿਮੀਂਦਾਰ ਦਾ ਉਨਾ ਹੀ ਹੋ ਜਾਂਦਾ। ਤੇ ਜਦੋਂ ਦਸ ਤੋਂ ਪੰਦਰਾਂ ਮਣ 'ਚ ਝਾੜ ਘਟ ਜਾਂਦਾ ਤਾਂ ਫਿਰ ਉਹ ਜ਼ਿਮੀਂਦਾਰ 'ਤੇ ਹੀ ਪੈਂਦਾ ਜੀ ਸਾਰਾ। ਰੱਬੀ ਪ੍ਰਮਾਤਮਾ ਮੌਸਮ ਕੁਦਰਤ ਸਾਥ ਦਿੰਦੀ ਆ ਤਾਂ ਝਾੜ ਵੱਧ ਜਾਣਾ ਜੀ, ਨਹੀਂ ਤਾਂ ਫਿਰ ਘਟਣਾ ਹੀ ਘਟਣਾ। ਇਹਦੇ ਤੇ ਉਹ ਤਾਂ ਆਪਾਂ ਕੋਈ ਕਰ ਨਹੀਂ ਸਕਦੇ ਵਿਗਿਆਨਕ ਤੌਰ ਤੇ ਤਾਂ, ਇਹ ਤਾਂ ਮੌਸਮ ਦੇ ਅਨੁਕੂਲ ਹੀ ਹੈ ਕੁਦਰਤ। ਜੇ ਠੰਡਾ ਜੇ ਬਾਰਿਸ਼ ਵਗੈਰਾ ਹੁੰਦੀ ਹੈ, ਦਸ ਤੋਂ ਪੰਦਰਾਂ ਦਿਨ ਮੌਸਮ ਹੋਰ ਠੰਡਾ ਚੱਲ ਜਾਂਦਾ ਤਾਂ ਆਸ ਹੈਗੀ ਹੈ ਤੇ ਝਾੜ ਵਧਣ ਦੀ, ਨਹੀਂ ਤਾਂ ਫਿਰ ਘਟਣਾ ਹੀ ਘਟਣਾ ਜੀ। ਜਿੰਨਾ ਠੰਡ ਜ਼ਿਆਦਾ ਪੈਣੀ ਆ ਉਨਾ ਹੀ ਝਾੜ ਵਧਣਾ, ਉਨਾ ਹੀ ਕੱਦ ਕਾਠ ਵਧੀਆ। ਜੇ ਹੁਣ ਠੰਡ ਪੈਂਦੀ ਤਾਂ ਕੱਦ ਵੀ ਚੰਗਾ ਕਰਦੀ ਹੈ, ਤੂੜੀ ਵੀ ਵੱਧ ਬਣਦੀ ਆ।
ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਬੇਮੌਸਮੀ ਧੁੱਪ ਨੇ ਉਡਾਏ ਕਿਸਾਨਾਂ ਦੇ ਚਿਹਰਿਆਂ ਦੇ ਰੰਗ। ਮਾਪਿਆ ਜਾ ਰਿਹਾ ਹੈ ਕਿ ਬੇਮੌਸਮੀ ਵੱਧ ਪੈ ਰਹੀ ਧੁੱਪ ਨਾਲ ਕਿਸਾਨਾਂ ਦੀ ਕਣਕ ਦੀ ਫਸਲ ਉੱਪਰ ਪੈ ਸਕਦਾ ਹੈ ਮਾੜਾ ਅਸਰ। ਉਹ ਕਿਵੇਂ? ਕਿਸਾਨਾਂ ਦੀ ਫਸਲ ਦਾ ਝਾੜ ਘਟ ਸਕਦਾ ਹੈ ਅਤੇ ਝਾੜ ਅਗਰ ਘਟੇਗਾ ਤਾਂ ਕਣਕ ਦਾ ਰੇਟ ਵਧੇਗਾ। ਆਓ ਇਸ ਵਿਸ਼ੇ ਦੀ ਹੋਰ ਜਾਣਕਾਰੀ ਦੇ ਲਈ ਆਪਾਂ ਇਸ ਵੀਡੀਓ ਨੂੰ ਅੱਗੇ ਦੇਖਦੇ ਹਾਂ ਅਤੇ ਹੋਰ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਦੀ ਜੋ ਧੁੱਪ ਪੈ ਰਹੀ ਹੈ, ਲਗਾਤਾਰ ਦੇਖ ਰਹੇ ਹਾਂ, ਮੌਸਮ ਗਰਮ ਬਣਿਆ ਹੋਇਆ ਹੈ। ਜਿੰਨਾ ਟੈਂਪਰੇਚਰ ਹੋਣਾ ਚਾਹੀਦਾ ਹੈ ਉਦੋਂ ਦੋ ਤਿੰਨ ਡਿਗਰੀ ਉੱਪਰ ਚੱਲ ਰਿਹਾ। ਕੀ ਕਹਿਣਾ ਚਾਹੋਗੇ, ਕਣਕ ਦੀ ਫਸਲ ਤੇ ਇਹਦਾ ਕੀ ਅਸਰ ਪਵੇਗਾ?
ਕਣਕ ਦੀ ਫਸਲ ਤੇ ਤਾਂ ਝਾੜ ਤੇ ਫਰਕ ਪੈਣਾ ਜੀ, ਗਰਮੀ ਨਾਲ ਝਾੜ ਘਟਣਾ ਜੀ, ਟੈਂਪਰੇਚਰ ਆਮ ਨਾਲੋਂ ਜ਼ਿਆਦਾ ਚੱਲੇ। ਜਿਵੇਂ ਪਿਛਲੀ ਵਾਰ ਚੰਗੀ ਲੰਮਾ ਟਾਈਮ ਠੰਡ ਪਈ ਆ, ਇੱਕ ਮਹੀਨਾ ਸੂਰਜ ਨਹੀਂ ਦਿਖਿਆ, ਕਣਕ ਨੇ ਚੰਗੀ ਗਰੋਥ ਕਰੀ ਆ। ਹੁਣ ਗਰਮੀ ਪੈਣ ਕਾਰਨ ਵੀ ਇੱਥੇ ਗਰੋਥ ਰੁਕ ਜਾਣੀ ਆ, ਬਸ ਇੱਥੇ ਹੀ ਬੱਲੀ ਕੱਢ ਜਾਣੀ ਇਹਨਾਂ ਨੇ। ਦਾਣਾ ਮਾਜੂ ਰਹਿ ਜਾਂਦਾ, ਪਿਚਕ ਜਾਂਦਾ ਗਰਮੀ ਨਾਲ। ਜੇ ਪੰਦਰਾਂ ਵੀਹ ਦਿਨ ਹੋਰ ਠੰਡ ਪੈ ਜਾਂਦੀ ਤਾਂ ਚੰਗਾ ਦਾਣਾ ਠੰਡ ਦੇ ਵਿੱਚ ਬਣਦਾ, ਤਾਂ ਦਾਣਾ ਵਧੀਆ ਬਣਦਾ, ਵਜਨ ਵੱਧਦਾ। ਹੁਣ ਬਸ ਵੀ ਗਰਮੀ ਦੇ ਨਾਲ ਇੱਥੇ ਹੀ ਦਾਣੇ 'ਚ ਵਜਨ ਘਟੂਗਾ, ਝਾੜ ਤੇ ਅਸਰ ਪੈਣਾ, ਝਾੜ ਘਟ ਜਾਣਾ। ਜਾ ਸਕਦਾ ਜਿਵੇਂ ਸਰ੍ਹੋਂ ਆ, ਕਣਕ ਆ, ਹੋਰ ਸਾਰੀਆਂ ਫਸਲਾਂ 'ਤੇ ਹੀ ਪੈਣਾ ਹੈ।
ਆਪਾਂ ਗੱਲ ਕਰੀਏ ਕਣਕ ਦੀ ਫਸਲ ਦੀ, ਜੋ ਕਣਕ ਦੀ ਫਸਲ ਹੈ ਇਹ ਇੱਕ ਗਰਮੀ ਪਸੰਦੀ ਫਸਲ ਹੈ ਜਾਂ ਠੰਡ ਦੇ ਮੌਸਮ 'ਚ ਵਧੀਆ ਹੁੰਦੀ ਹੈ?
ਨਹੀਂ, ਇਹ ਤਾਂ ਠੰਡ ਦੇ ਜੀ, ਜਿੰਨਾ ਠੰਡ ਜ਼ਿਆਦਾ ਪੈਣੀ ਆ ਉਨਾ ਹੀ ਝਾੜ ਵਧਣਾ, ਉਨਾ ਹੀ ਕੱਦ ਕਾਠ ਵਧੀਆ। ਜੇ ਹੁਣ ਠੰਡ ਪੈਂਦੀ ਤਾਂ ਕੱਦ ਵੀ ਚੰਗਾ ਕਰਦੀ ਆ, ਤੂੜੀ ਵੀ ਵੱਧ ਬਣਦੀ ਆ ਤੇ ਝਾੜ ਵੀ ਚੰਗਾ ਰਹਿੰਦਾ। ਜਿੰਨੀ ਠੰਡ ਪੈਣੀ ਹੈ ਤਾਂ ਉਨਾ ਹੀ ਦਾਣਾ ਵਧੀਆ ਬਣਨਾ ਜੀ। ਤੇ ਜਦੋਂ ਗਰਮੀ ਜ਼ਿਆਦਾ ਪੈਣ ਕਰਕੇ ਬਸ ਫਿਰ ਇੱਥੇ ਜਿੱਥੇ ਹੁਣ ਜਿੰਨੇ ਜਿੰਨੇ ਕੱਦ ਖੜ੍ਹੇ ਆ ਬਸ ਇੱਥੇ ਹੀ ਨਿਸਰ ਜਾਣਾ ਇਹਨੇ। ਤੇ ਉਹ ਗਰਮੀ ਦੇ ਵਿੱਚ ਤਾਪਮਾਨ ਵਧਣ ਨਾਲ ਫਿਰ ਇਹਦਾ ਦਾਣਾ ਛੇਤੀ ਪੱਕ ਜਾਂਦਾ, ਪਿਚਕ ਜਾਂਦਾ ਜੀ, ਦਾਣਾ ਮਾਜੂ ਰਹਿ ਜਾਂਦਾ, ਝਾੜ 'ਤੇ ਅਸਰ ਪੈਂਦੀ ਪੈਂਦਾ ਜੀ।
ਗੱਲ ਕਰੀਏ, ਪਿਛਲੀ ਵਾਰ ਮੌਸਮ ਕਿਤੇ ਨਾ ਕਿਤੇ ਧੁੰਦ ਜਾਂ ਠੰਡ ਜ਼ਿਆਦਾ ਸੀ, ਝਾੜ ਵਧੀਆ ਨਿਕਲਿਆ ਸੀ। ਪਿਛਲੀ ਵਾਰ ਕਿੰਨਾ ਕੁ ਝਾੜ ਰਿਹਾ ਸੀ ਤੇ ਇਸ ਵਾਰ ਕੀ ਅੰਦਾਜ਼ਾ ਲਗਾ ਰਹੇ ਹੋ, ਕਿੰਨਾ ਝਾੜ ਨਿਕਲ ਸਕਦਾ ਹੈ?
ਪਿਛਲੀ ਵਾਰ ਤਾਂ ਬਹੁਤ ਵਧੀਆ ਸੀ ਮੌਸਮ। ਪਿਛਲੀ ਵਾਰ ਤਾਂ ਤੁਸੀਂ ਇੱਕ ਮਹੀਨਾ ਸੂਰਜ ਦਿਖਾਈ ਨਹੀਂ ਦਿੱਤਾ ਤੇ ਕਣਕਾਂ ਦੀ ਬਹੁਤ ਵਧੀਆ ਗਰੋਥ ਹੋਈ ਸੀ। ਪਿਛਲੀ ਵਾਰ ਤਾਂ ਸੱਠ ਬਾਹਠ ਮਣ, ਪੈਂਹਠ ਮਣ ਤੱਕ ਵੀ ਚੜ ਗਏ ਆ। ਇਸ ਵਾਰ ਤਾਂ ਪੰਤਾਲੀ ਪੰਜਾਹ ਤੱਕ ਦੀ ਆਸ ਆ ਜੀ। ਪੰਤਾਲੀ ਤੋਂ ਪੰਜਾਹ ਮਣ ਹੋ ਜੇ ਬਹੁਤ ਆ ਜੀ। ਦਸ ਤੋਂ ਪੰਦਰਾਂ ਮਣ ਝਾੜ ਘਟਣ ਦਾ ਅੰਦਾਜ਼ਾ।
ਅਗਰ ਇਸ ਵਾਰ ਕਣਕ ਦਾ ਝਾੜ ਘੱਟ ਨਿਕਲਦਾ ਹੈ ਤੇ ਪੈਦਾਵਾਰ ਘੱਟ ਹੁੰਦੀ ਹੈ, ਸੋ ਸਰਕਾਰ ਨੂੰ ਕੀ ਅਪੀਲ ਜਾਂ ਬੇਨਤੀ ਕਰਨਾ ਚਾਹੋਗੇ?
ਸਰਕਾਰ ਨੂੰ ਤਾਂ ਇਹੀ ਹੈ ਜੀ, ਮੁਆਵਜ਼ਾ ਦੇਣ ਥੋੜ੍ਹਾ ਬਹੁਤਾ, ਪਰ ਕੁਇੰਟਲ ਦੇ ਬੋਨਸ ਦੇ ਦੇਣ ਤਾਂ ਉਹਨਾਂ ਉਹਨਾਂ ਕੁ ਭਰਪਾਈ ਪੂਰੀ ਹੋ ਜਾਂਦੀ ਹੈ ਜਿੰਨਾ ਕੁ ਝਾੜ ਘਟਣਾ ਜੀ। ਕੋਈ ਸੌ, ਡੇਢ ਸੌ, ਪੰਜਾਹ ਤੱਕ ਜੋ ਕੋਈ ਵੀ ਸਰਕਾਰ ਚਾਹਵੇ, ਜੋ ਝਾੜ ਦੇ ਮੁਤਾਬਕ ਜਿੰਨਾ ਘਟਦਾ। ਤੇ ਖਰਚੇ ਬਹੁਤ ਆ ਜੀ, ਖਰਚਾ ਤਾਂ ਜ਼ਿਮੀਂਦਾਰ ਦਾ ਉਨਾ ਹੀ ਹੋ ਜਾਂਦਾ। ਤੇ ਜਦੋਂ ਦਸ ਤੋਂ ਪੰਦਰਾਂ ਮਣ 'ਚ ਝਾੜ ਘਟ ਜਾਂਦਾ ਤਾਂ ਫਿਰ ਉਹ ਜ਼ਿਮੀਂਦਾਰ 'ਤੇ ਹੀ ਪੈਂਦਾ ਜੀ ਸਾਰਾ।
ਆਪਾਂ ਗੱਲ ਕਰੀਏ, ਕੋਈ ਇਸ ਤਰ੍ਹਾਂ ਦਾ ਤਰੀਕਾ ਹੈ ਕਿਸਾਨਾਂ ਕੋਲ ਜਾਂ ਫਿਰ ਕੋਈ ਇਹ ਮੌਸਮ ਵਿਗਿਆਨੀਆਂ ਕੋਲ, ਜਿਸ ਤਰੀਕੇ ਨਾਲ ਵੀ ਕਣਕ ਦੀ ਜੋ ਫਸਲ ਹੈ, ਜੋ ਇਹ ਤੇ ਧੁੱਪ ਦਾ ਇਫੈਕਟ ਪੈ ਰਿਹਾ, ਇਹ ਘਟੇ ਜਾਂ ਫਿਰ?
ਨਹੀਂ, ਇਹ ਤਾਂ ਕੋਈ ਨਹੀਂ ਜੀ, ਇਹ ਤਾਂ ਕੁਦਰਤੀ ਹੈ। ਇਹ ਤਾਂ ਜੇ ਮ- ਰੱਬੀ ਪ੍ਰਮਾਤਮਾ ਮੌਸਮ ਕੁਦਰਤ ਸਾਥ ਦਿੰਦੀ ਆ ਤਾਂ ਝਾੜ ਵੱਧ ਜਾਣਾ ਜੀ, ਨਹੀਂ ਤਾਂ ਫਿਰ ਘਟਣਾ ਹੀ ਘਟਣਾ। ਇਹਦੇ ਤੇ ਉਹ ਤਾਂ ਆਪਾਂ ਕੋਈ ਕਰ ਨਹੀਂ ਸਕਦੇ ਵਿਗਿਆਨਕ ਤੌਰ ਤੇ ਤਾਂ। ਇਹ ਤਾਂ ਮੌਸਮ ਦੇ ਅਨੁਕੂਲ ਹੀ ਆ ਕੁਦਰਤ। ਜੇ ਠੰਡਾ, ਜੇ ਬਾਰਿਸ਼ ਵਗੈਰਾ ਹੁੰਦੀ ਹੈ, ਦਸ ਤੋਂ ਪੰਦਰਾਂ ਦਿਨ ਮੌਸਮ ਹੋਰ ਠੰਡਾ ਚੱਲ ਜਾਂਦਾ ਤਾਂ ਆਸ ਹੈਗੀ ਆ ਤੇ ਝਾੜ ਵਧਣ ਦੀ, ਨਹੀਂ ਤਾਂ ਫਿਰ ਘਟਣਾ ਹੀ ਘਟਣਾ ਜੀ।